ਉਹਨਾਂ ਨੇ ਦੂਸਰਾ ਵਿਆਹ ਕਰਾਇਆ ਹੋਇਆ ਵਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਇਹ 'ਚ ਇਹ ਝੂਠੀਆਂ ਤਸਵੀਰਾਂ ਤਾਂ ਨਹੀਂ ਹੋ ਸਕਦੀਆਂ ਨਾ।
ਅਗਰ ਇਹਨਾਂ ਨੇ ਇੱਕ ਦਿਖਾਈ ਹੈ ਜਿਹੜੀ ਮੇਰੀ ਪਹਿਲੀ, ਉਸ ਤੋਂ ਪਹਿਲੀ ਮੈਂ ਦੋ ਦਿਖਾ ਦਿੰਦਾ।
ਹੂੰ।
ਠੀਕ ਹੈ, ਜਿਹੜੇ ਮੇਰੇ ਪਹਿਲੇ ਦੋ ਸ਼ਗਨ ਪਏ ਮੈਂ ਉਹ ਦਿਖਾ ਦਿੰਦਾ।
ਹੂੰ।
ਤੇ ਫਿਰ ਕਹਿੰਦਾ ਮਤਲਬ ਮੈਂ ਤਾਂ ਕੋਰਟ ਦੇ ਵਿੱਚ ਸਾਰਾ ਕੁਝ ਸਬਮਿਟ ਕਰਨਾ ਸੀ।
ਹੂੰ। ਵੂਮਨ ਸੈੱਲ ਦੇ ਵਿੱਚ ਕਦੋਂ ਕੇਸ ਲਾਇਆ ਸੀਗਾ?
ਮੈਂ ਦੋ ਹਜ਼ਾਰ ਦੋ ਹਜ਼ਾਰ ਬਾਈ ਦੇ ਵਿੱਚ ਵੀ ਲਗਾਇਆ ਸੀਗਾ, ਤੇਈ 'ਚ ਵੀ ਲਗਾਇਆ ਸੀਗਾ। ਅੱਜ ਤੇਈ ਤੋਂ ਬਾਅਦ ਹੁਣ ਚੌਵੀ 'ਚ ਵੀ ਲਗਾਇਆ, ਫਿਰ ਚੌਵੀ ਤੀ ਚੌਥਾ ਕੇਸ ਹੁਣ ਫੇਰ ਦੁਬਾਰਾ ਲਗਾ ਕੇ ਆਈ ਹਾਂ।
ਇਹ ਇਹ ਸੱਚੇ ਹੁੰਦੇ ਤੇ ਕੋਰਟ ਦੇ ਵਿੱਚ ਜਾਂਦੇ।
ਹੂੰ।
ਠੀਕ ਆ, ਜੇ ਇਹਨਾਂ ਨੂੰ ਲੱਗਦਾ ਕਿ ਮੈਂ ਵਿਆਹ ਕਰਾਇਆ ਤੇ ਐਵੀਡੈਂਸ ਲਿਆ ਕੇ ਸਿੱਧੇ ਜਾਂਦੇ।
ਹੂੰ। ਵਜ੍ਹਾ ਕੀ ਸੀਗਾ ਲੜਾਈ ਦਾ?
ਲੜਾਈ ਦੀ ਵਜ੍ਹਾ ਸੀ, ਮੈਨੂੰ ਕਹਿੰਦੇ ਤੂੰ ਗਲਤ ਆ, ਤੂੰ ਮੋਬਾਇਲ, ਤੂੰ ਕਮਰੇ ਦੇ ਵਿੱਚ ਬੈਠੀ, ਤੂੰ ਕਿਸੇ ਨਾਲ ਗੱਲਾਂ ਕਰਦੀ ਪਈ ਆ। ਜਰਾ ਕਿ ਮੇਰਾ ਇੱਦਾਂ ਦਾ ਕੁਛ ਨਹੀਂ, ਮੋਬਾਇਲ ਉਹਨਾਂ ਕੋਲ ਸੀਗਾ। ਬਹੁਤ ਮਤਲਬ ਗੰਦੇ ਗੰਦੇ ਸਟੇਟਸ ਪਾਉਂਦਾ ਰਿਹਾ, ਤੈਨੂੰ ਇੱਦਾਂ ਬਦਨਾਮ ਕਰੂੰਗਾ, ਤੈਨੂੰ ਇੱਦਾਂ ਬਦਨਾਮ ਕਰੂੰਗਾ, ਮੈਨੂੰ ਕਹਿ ਰਿਹਾ ਸੀ। ਪਰ ਫਿਰ ਵੀ ਮੈਂ ਉਹਨੂੰ ਮੌਕਾ ਦਿੰਦੀ ਰਹੀ ਅੱਜ ਤੱਕ। ਮੈਂ ਕਿਹਾ ਅੱਜ ਇਹ ਅੱਜ ਸੁਧਰੂਗਾ, ਅੱਜ ਸੁਧਰੂਗਾ, ਚਲੋ ਅੱਜ ਲੈਣ ਆਊਗਾ, ਅੱਜ ਲੈਣ, ਪਰ ਉਹ ਨਹੀਂ ਆਇਆ ਹੈਗਾ।
ਹੋ ਸਕਦਾ ਸੀ ਸਾਡੇ ਤੇ ਸੁਲ੍ਹਾ ਹੋ ਜਾਂਦੀ ਸਰ, ਜਿੱਦਣ ਅਸੀਂ ਉੱਥੇ ਬੈਠੇ ਆ ਇਹਨਾਂ ਨੇ ਜਾ ਕੇ ਫੇਰ ਵੂਮਨ ਸੈੱਲ ਕੇਸ ਕਰਤਾ। ਤੇ ਹੁਣ ਦੱਸੋ ਜੀ, ਜੇ ਮੈਂ ਥਾਣੇ ਕਚਹਿਰੀਆਂ ਹੀ ਘੁੰਮਣਾ, ਠੀਕ ਹੈ ਨਾ, ਫਿਰ ਮੈਂ ਕਿਸ ਬੇਸ ਦੇ ਉੱਤੇ ਇਹਨਾਂ ਨੂੰ ਕਹਿਣਾ ਮਤਲਬ ਆਪਣੇ ਘਰੇ ਲਿਆਂਦਾ।
ਹੂੰ। ਗੁਰਦਾਸਪੁਰ ਜਾ ਕੇ ਪਤੀ ਨੇ ਦੂਜਾ ਵਿਆਹ ਕਰਵਾਇਆ, ਪਤਨੀ ਨੂੰ ਦਿੱਤਾ ਧੋਖਾ। ਗੱਲਬਾਤ ਕਰ ਲੈਂਦੇ ਹਾਂ, ਭੈਣ ਸਾਡੇ ਨਾਲ ਮੌਜੂਦ ਹੈ। ਅ, ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅ, ਕੀ ਮਾਮਲਾ ਕੀ ਹੋਇਆ ਸੀ ਪੂਰਾ?
ਮਾਮਲਾ ਇਹ ਹੋਇਆ, ਮੇਰੇ ਨਾਲ ਇਹਦੇ ਨਾਲ ਇਹਦੇ ਨਾਲ ਵਿਆਹ ਹੋਇਆ ਦੋ ਹਜ਼ਾਰ ਉੱਨੀ ਦੇ ਵਿੱਚ।
ਕਿੰਨਾ ਵਿਆਹ ਹੋਇਆ ਸੀਗਾ?
ਨਿਰਭੈ ਸਿੰਘ ਨਾਲ, ਨਿਰਭੈ ਸਿੰਘ ਨਿੰਮੇ ਦੇ ਨਾਲ।
ਅੱਛਾ।
ਅਤੇ ਜਦੋਂ ਦਾ ਇਹ ਪੱਕਾ ਹੋਇਆ ਗੌਰਮੈਂਟ ਜੋਬ ਦੇ ਵਿੱਚ, ਬਿਜਲੀ ਮਹਿਕਮੇ ਦੇ ਵਿੱਚ, ਉਦੋਂ ਦਾ ਮੇਰੇ ਨਾਲ ਮਤਲਬ ਲੜਾਈ ਝਗੜਾ ਇਹਨੇ ਸ਼ੁਰੂ ਕੀਤਾ ਹੋਇਆ ਵਾ। ਜਦੋਂ ਲੜਾਈ ਝਗੜਾ ਸ਼ੁਰੂ ਕਰਕੇ ਇੱਥੇ ਮੈਨੂੰ ਮੰਮੀ ਹੁਣਾਂ ਦੇ ਕੋਲ ਛੱਡ ਗਿਆ। ਮੈਨੂੰ ਕਹਿੰਦਾ ਕਿ ਮੈਂ ਤੈਨੂੰ ਦੀਵਾਲੀ ਤੱਕ ਲੈ ਜਾਊਂਗਾ। ਫਿਰ ਮੁੜ ਕੇ ਲੈ ਕੇ ਨਹੀਂ ਆਇਆ, ਫਿਰ ਮੈਨੂੰ ਮਾਰ ਕੁੱਟ ਕਰਕੇ ਗਿਆ ਇੱਥੇ। ਫਿਰ ਉਸ ਤੋਂ ਬਾਅਦ ਮੈਂ ਵੂਮਨ ਸੈੱਲ ਦੇ ਵਿੱਚ ਤਿੰਨ ਵਾਰੀ ਕੇਸ ਲਗਾਏ, ਤਿੰਨ ਵਾਰੀ ਕੇਸ ਲਗਾਏ ਅਤੇ ਉੱਥੇ ਮੈਂ ਆਪਣੇ ਸਹੁਰੇ ਗਈ, ਸਹੁਰੇ ਗਈ ਅਤੇ ਵੂਮਨ ਸੈੱਲ ਵਾਲੇ ਕਹਿੰਦੇ ਕਿ ਸਹੁਰੇ ਤੂੰ ਜਾ ਸਕਦੀ ਆ, ਸਹੁਰੇ ਜਾ ਕੇ ਤੁਸੀਂ ਆਪਣਾ ਰਹਿ ਸਕਦੀ ਆ, ਉੱਥੇ ਤੈਨੂੰ ਕੋਈ ਵੀ ਰੋਕ ਨਹੀਂ ਸਕਦਾ। ਮੈਂ ਉੱਥੇ ਗਈ ਅਤੇ ਉੱਥੇ ਦੋ ਤਿੰਨ ਦਿਨ ਰਹੀ ਮੈਂ। ਉੱਥੇ ਜਾ ਕੇ ਉਹਨਾਂ ਨੇ ਮੈਨੂੰ ਕੁੱਟਮਾਰ ਕੀਤੀ, ਉਹਨਾਂ ਨੇ ਮੈਨੂੰ ਘੜੀਸ ਕੇ ਬਾਹਰ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ। ਫਿਰ ਉਹਨਾਂ ਨੇ ਮੇਰਾ ਮੋਬਾਇਲ ਸੀ, ਮੋਬਾਇਲ ਛੀਨ ਲਿਆ। ਮੈਨੂੰ ਮੋਬਾਇਲ 'ਤੇ ਮੈਂ ਮੰਮੀ ਹੁਣਾਂ ਨੇ ਕਿਸੇ ਨਾਲ ਕੰਟੈਕਟ ਕਰਨ ਨਹੀਂ ਦਿੱਤਾ। ਇਹ ਨਾ ਮੈਨੂੰ ਅੰਦਰੋਂ ਅੰਦਰੋਂ ਦੀ ਕੁੰਡਾ ਲਗਾ ਕੇ ਬਾਹਰ ਨੂੰ ਚਲੇ ਗਏ। ਫਿਰ ਉਸ ਤੋਂ ਬਾਅਦ ਉਹਨਾਂ ਨੇ ਮੈਂ ਫਿਰ ਮੈਂ ਆਪਣਾ ਉੱਥੇ ਆਪਣਾ ਸੁਭਾਸ਼ ਨਗਰ ਤਿਕੋਨੀ ਪਾਰਕ ਦੇ ਵਿੱਚ ਮੈਂ ਰਿਪੋਰਟ ਲਿਖਵਾਈ। ਉੱਥੇ ਰਿਪੋਰਟ ਲਿਖਵਾਈ, ਉਹਨਾਂ ਨੇ ਕੋਈ ਦੋ ਤਿੰਨ ਦਿਨ ਇੱਦਾਂ ਹੀ, ਮਹੀਨਾ ਪੰਦਰਾਂ ਦਿਨ ਇੱਦਾਂ ਹੀ ਨਿਕਲ ਗਏ। ਉਹਨਾਂ ਨੇ ਕੋਈ ਵੀ ਮਤਲਬ ਕਾਰਵਾਈ ਨਹੀਂ ਕੀਤੀ। ਉਹਨਾਂ ਨੂੰ ਬੁਲਾ ਕੇ ਉਹਨਾਂ ਦੇ ਨਾਲ ਹੀ ਗੱਲਬਾਤ ਕਰਕੇ ਮੈਨੂੰ ਡੀ ਡੀ ਆਰ ਹੱਥ 'ਚ ਫੜਾ ਤੀ।
ਵਜ੍ਹਾ ਕੀ ਸੀਗਾ ਲੜਾਈ ਦਾ?
ਲੜਾਈ ਦੀ ਵਜ੍ਹਾ ਸੀ, ਮੈਨੂੰ ਕਹਿੰਦੇ ਤੂੰ ਗਲਤ ਆ, ਤੂੰ ਮੋਬਾਇਲ, ਤੂੰ ਕਮਰੇ ਦੇ ਵਿੱਚ ਬੈਠੀ, ਤੂੰ ਕਿਸੇ ਨਾਲ ਗੱਲਾਂ ਕਰਦੀ ਪਈ ਆ। ਜਰਾ ਕਿ ਮੇਰਾ ਇੱਦਾਂ ਦਾ ਕੁਛ ਨਹੀਂ, ਮੋਬਾਇਲ ਉਹਨਾਂ ਕੋਲ ਸੀਗਾ।
ਨਹੀਂ, ਅ, ਕੋਈ ਪ੍ਰੂਫ ਵਗੈਰਾ ਉਹਨਾਂ ਨੂੰ ਮਿਲਿਆ ਕੋਈ?
ਨਹੀਂ, ਉਹਨਾਂ ਕੋਲ ਕੋਈ ਪ੍ਰੂਫ ਨਹੀਂ ਹੈਗੇ। ਅਸੀਂ ਕਿਹਾ ਸਾਬਤ ਕਰੋ, ਕੋਈ ਪ੍ਰੂਫ ਨਹੀਂ ਹੈਗੇ।
ਅ, ਜਿਵੇਂ ਕਿ ਤੁਸੀਂ ਦੱਸਿਆ ਨਾ ਕਿ ਮੈਂ ਕਾਰਵਾਈ ਕਰਵਾਈ, ਕਾਰਵਾਈ ਕਰਵਾ ਕੇ ਪੁਲਿਸ ਅ, ਪੁਲਿਸ ਨੇ ਉਸ ਤੋਂ ਬਾਅਦ ਆਈਓ ਜਾਂ ਕੋਈ ਏਐਸਆਈ ਨਾਲ ਤੁਸੀਂ ਮਿਲੇ ਹੋਣੇ, ਜਿਹਦੇ ਕੋਲ ਤੁਸੀਂ ਕੰਪਲੇਂਟ ਦਰਜ ਕਰਾਈ, ਉਹਨੇ ਕੀ ਕਿਹਾ?
ਹਾਂਜੀ। ਉਹਨਾਂ ਨੇ ਇਹ ਕਿਹਾ ਕਿ ਆ ਕੇ ਡੀ ਡੀ ਆਰ ਲੈ ਜਾਓ ਬਸ।
ਹਾਂ,
ਉਹਨਾਂ ਨੇ ਉਹਨਾਂ ਨਾਲ ਹੀ ਗੱਲ ਕੀਤੀ, ਸਾਨੂੰ ਬੁਲਾਇਆ ਨਹੀਂ। ਉਹਨਾਂ ਨੇ ਇਹ ਸ਼ੋਅ ਕੀਤਾ ਕਿ ਸਾਨੂੰ ਬੁਲਾਇਆ, ਪਰ ਸਾਨੂੰ ਬੁਲਾਇਆ ਨਹੀਂ ਗਿਆ ਹੈਗਾ ਉੱਥੇ।
ਕੋਈ ਆਪਣਾ ਕੋਈ ਪ੍ਰੂਫ ਦਿੱਤਾ ਹੋਵੇ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਦੂਜਾ ਵਿਆਹ ਕਰਵਾਇਆ ਉਹਨੇ।
ਹਾਂਜੀ, ਉਹਨਾਂ ਨੇ ਮੈਂ ਦਿੱਤੇ, ਆਹ ਦੇਖੋ, ਉਹਨਾਂ ਨੇ ਦੂਸਰਾ ਵਿਆਹ ਕਰਾਇਆ ਹੋਇਆ ਵਾ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਆਹ ਦੇਖੋ, ਠੀਕ ਹੈ, ਆਹ ਦੇਖੋ, ਇਹ 'ਚ ਇਹ ਝੂਠੀਆਂ ਤਸਵੀਰਾਂ ਤਾਂ ਨਹੀਂ ਹੋ ਸਕਦੀਆਂ ਨਾ।
ਇਹ ਇਹ
ਉਸੇ ਦਿਨ ਹੀ ਅਸੀਂ ਪੁਲਿਸ ਸਟੇਸ਼ਨ ਗਏ ਸੀ, ਉਹ ਕਹਿੰਦੇ ਕਿ ਤੁਸੀਂ ਸਿੱਧਾ ਕਮਿਸ਼ਨਰ ਦੇ ਆਫਿਸ 'ਚ ਪਹੁੰਚੋ। ਅਤੇ ਫਿਰ ਉਸ ਤੋਂ ਬਾਅਦ ਦੂਸਰੇ ਸ਼ਾਮ ਨੂੰ ਸਾਨੂੰ ਫੋਨ ਆ ਰਿਹਾ ਵਾ, ਕਹਿੰਦੇ ਇੰਦਰਜੀਤ ਮੈਡਮ ਨੇ ਉਹਨਾਂ ਦੇ ਹਸਬੈਂਡ ਦਾ। ਅਤੇ ਅਸੀਂ ਉੱਥੇ ਗਏ ਅਤੇ ਉੱਥੇ ਉਹਨਾਂ ਨੇ ਸਾਰਾ ਦਿਨ ਉਹਨੂੰ ਰੱਖਿਆ। ਫਿਰ ਉੱਥੇ ਜਾ ਕੇ ਮਤਲਬ ਨਾ ਉਹਨਾਂ ਨੇ ਇਹ ਮੈਨੂੰ ਕਹਿੰਦੇ ਫੈਸਲਾ ਕਰ ਲਓ ਸ਼ਾਮ ਨੂੰ, ਕਹਿੰਦੇ ਉਹ ਜਿਹੜੇ ਜਿਹੜੇ ਨਾਲ ਸੀ।
ਕੌਣ ਕਹਿੰਦਾ?
ਹਾਂਜੀ, ਮੈਂ ਕਿਹਾ ਇੱਦਾਂ ਤਾਂ ਫਿਰ ਕੋਈ ਵੀ ਕੁੜੀ ਆ ਕੇ ਬੈਠ ਜੂਗੀ, ਇੱਦਾਂ ਤਾਂ ਘਰ ਹਰੇਕ ਦਾ ਹੀ ਖਰਾਬ ਹੋਈ ਜਾਊਗਾ। ਫਿਰ ਉਹਨਾਂ ਨੇ ਫਿਰ ਅਸੀਂ ਮੈਂ ਰਾਜ਼ੀਨਾਮਾ ਨਹੀਂ ਕੀਤਾ ਹੈਗਾ, ਉਹਨੂੰ ਬਰੀ ਕਰਾ ਕੇ ਲੈ ਗਏ ਸੀਗੇ, ਬੇਲ ਕਰਾ ਕੇ।
ਕਿੰਨੇ ਕੁ ਸਾਲ ਹੋ ਗਏ ਤੁਹਾਡੇ ਵਿਆਹ ਨੂੰ ਤੇ ਵਿਆਹ ਕਦੋਂ ਹੋਇਆ ਸੀਗਾ?
ਦੋ ਹਜ਼ਾਰ ਉੱਨੀ ਦੇ ਵਿੱਚ ਵਿਆਹ ਹੋਇਆ ਸੀਗਾ, ਮੈਨੂੰ ਪੌਣੇ ਤਿੰਨ ਸਾਲ ਹੋ ਗਏ ਇੱਥੇ ਆਈ ਨੂੰ।
ਵੂਮਨ ਸੈੱਲ ਦੇ ਵਿੱਚ ਕਦੋਂ ਕੇਸ ਲਾਇਆ ਸੀਗਾ?
ਮੈਂ ਦੋ ਹਜ਼ਾਰ ਦੋ ਹਜ਼ਾਰ ਬਾਈ ਦੇ ਵਿੱਚ ਵੀ ਲਗਾਇਆ ਸੀਗਾ, ਤੇਈ 'ਚ ਵੀ ਲਗਾਇਆ ਸੀਗਾ। ਅੱਜ ਤੇਈ ਤੋਂ ਬਾਅਦ ਹੁਣ ਚੌਵੀ 'ਚ ਵੀ ਲਗਾਇਆ, ਫਿਰ ਚੌਵੀ ਦੀ ਚੌਥਾ ਕੇਸ ਹੁਣ ਫੇਰ ਦੁਬਾਰਾ ਲਗਾ ਕੇ ਆਈ ਹਾਂ।
ਅ, ਮਾਨਯੋਗ ਸੀਪੀ ਸਾਹਿਬ ਕੋ ਵੀ ਤੁਸੀਂ ਗਏ ਸੀਗੇ?
ਹਾਂਜੀ ਹਾਂਜੀ।
ਅ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਉਹਨਾਂ ਨੇ ਸਿਰਫ ਮਾਰਕ ਕਰਕੇ ਅੱਗੇ ਭੇਜੀ ਸੀਗੀ।
ਤੇ ਹੁਣ ਤੁਸੀਂ ਅ, ਪੁਲਿਸ ਪ੍ਰਸ਼ਾਸਨ ਤੋਂ ਗਏ ਸੀਗੇ?
ਹਾਂਜੀ ਹਾਂਜੀ, ਉਹਨਾਂ ਨੇ ਕੋਈ ਹੈ ਨਹੀਂ, ਉਹ ਕਹਿੰਦੇ ਕਿ ਅੱਗੇ ਉਹੀ ਕਾਈ ਕਾਰਵਾਈ ਕਰਨਗੇ ਜਿਨ੍ਹਾਂ ਕੋਲ ਤੁਹਾਡੀ ਅੱਗੇ ਗਈ ਆ ਦਰਖਾਸਤ।
ਅੱਛਾ, ਤੇ ਉਹਨਾਂ ਨੇ ਕੋਈ ਅ, ਉਹ ਤੁਹਾਡੇ ਪਤੀ ਨੂੰ ਜਾਂ ਦੂਜੀ ਪਾਰਟੀ ਨੂੰ ਬੁਲਾਇਆ ਬੁਲਾਇਆ ਕਿ ਨਹੀਂ ਬੁਲਾਇਆ?
ਸਿਰਫ ਮੇਰੇ ਹਸਬੈਂਡ ਨੂੰ, ਪਤੀ ਨੂੰ ਬੁਲਾਉਂਦੇ ਸੀਗੇ ਅਤੇ ਉੱਧਰੋਂ ਦੀ ਉਹਨਾਂ ਨੂੰ ਕਿਸੇ ਨੂੰ ਨਹੀਂ ਬੁਲਾਇਆ। ਮੇਰੀ ਇਹ ਆ ਕਿ ਉੱਧਰੋਂ ਕੁੜੀ ਵਾਲੇ ਨੂੰ ਜਿਹਨੂੰ ਰੱਖਿਆ ਹੋਇਆ ਵਾ, ਉਹਦੇ ਭਰਾ ਭਰਜਾਈ ਜੋ ਵੀ ਜਿਹੜੇ ਨਾਲ ਸੀਗੇ, ਜਿਨ੍ਹਾਂ ਦੇ ਜਿਹੜੇ ਵੀ ਉਹਦੇ ਨਾਲ ਰਜਾਮੰਦੀ ਨਾਲ ਵਿਆਹ ਕਰਾ ਰਹੇ, ਸਾਰੇ ਮੇਰੇ ਸਾਹਮਣੇ ਕਰਨੇ ਚਾਹੀਦੇ।
ਹਾਂਜੀ।
ਅਸਲ ਦੇ ਵਿੱਚ ਉਹਨੇ ਉੱਥੇ ਅਸੀਂ ਗਏ ਸੀਗੇ ਗੁਰਦ ਅੰਮ੍ਰਿਤਸਰ ਦਰਬਾਰ, ਅੰਮ੍ਰਿਤਸਰ ਵਿੱਚ ਮੈਰਿਜ 'ਤੇ ਗਏ ਸੀ ਆਪਣੇ ਮਾਮੇ ਸਹੁਰੇ ਦੇ ਮੁੰਡੇ ਦੇ ਵਿਆਹ ਦੇ ਵਿੱਚ, ਅਤੇ ਉੱਥੋਂ ਤੋਂ ਹੀ ਜ਼ਿਆਦਾ ਗੱਲਬਾਤ ਉਸ ਕੁੜੀ ਦੇ ਨਾਲ ਸ਼ੁਰੂ ਹੋਈ ਸੀਗੀ। ਮੈਂ ਇਹਨੂੰ ਦੋ ਵਾਰੀ, ਦੋ ਵਾਰੀ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ ਇਹਨੂੰ ਮੈਂ ਕਿਹਾ ਕਿ ਤੂੰ ਸੁਧਰ ਜਾ, ਸੁਧਰ ਜਾ, ਪਰ ਨਹੀਂ, ਇਹ ਨਹੀਂ ਸੁਧਰਿਆ। ਇਹਨੇ ਹਾਰ ਕੇ ਇਹ ਇਹ ਨਾ ਮੈਸੇਂਜਰ 'ਤੇ, ਇੰਸਟਾਗ੍ਰਾਮ 'ਤੇ, ਇਹਦੇ 'ਤੇ ਹੀ ਗੱਲਾਂ ਕਰਦਾ ਸੀ ਉਹਦੇ ਨਾਲ।
ਬੜੀ ਗੰਭੀਰ ਆਰੋਪ ਲਾ ਰਹੇ ਹੋ ਤੁਸੀਂ ਆਪਣੇ ਪਤੀ 'ਤੇ, ਕੀ ਕਿੰਨਾ ਕੁ ਸੱਚ ਹੈ?
ਹਾਂਜੀ।
ਅ, ਕੋਈ ਪ੍ਰੂਫ ਵਗੈਰਾ ਹੈਗੇ, ਤੁਸੀਂ ਆਪਣੇ ਆਪ ਦੇਖੇ ਹੈ, ਕੀ ਹੈ?
ਮੈਂ ਹਾਂਜੀ, ਮੈਂ ਆਪਣੇ ਆਪ ਵੀ ਦੇਖਿਆ ਅੱਖਾਂ ਹੀ।
ਤੇ ਹੁਣ ਅ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੇ ਇਹ ਕਿ ਮੇਰੀ ਸਖਤ ਤੋਂ ਸਖਤ ਉਹ 'ਤੇ ਕਾਰਵਾਈ ਕੀਤੀ ਜਾਵੇ। ਜਦੋਂ ਦੀ ਲੜਾਈ ਸ਼ੁਰੂ ਹੋਈ, ਉਦੋਂ ਦਾ ਫੋਨ ਮੇਰਾ ਉਹਦੇ ਕੋਲ ਹੀ ਆ ਅਤੇ ਉਸ ਤੋਂ ਬਾਅਦ ਉਹਨੇ ਮੈਨੂੰ ਫੋਨ, ਮੈਂ ਉਹ ਤੋਂ ਫੋਨ ਮੰਗਿਆ, ਫੋਨ ਨਹੀਂ ਦਿੱਤਾ ਮੇਰਾ ਉਹਨੇ।
ਹਾਂਜੀ। ਹਾਂਜੀ।
ਅਤੇ ਫੋਨ ਉਹਨੇ ਉਹਦੇ ਕੋਲ ਹੀ ਆ, ਉਹਦੇ ਵਿੱਚ ਹੀ ਉਹ ਚੈਟਿੰਗਾਂ ਕਰ ਕਰਕੇ ਆਪਣੀਆਂ ਸਕਰੀਨਸ਼ੋਟ ਲਗਾਉਂਦਾ ਰਿਹਾ ਵਾ।
ਹੂੰ।
ਬਹੁਤ ਮਤਲਬ ਗੰਦੇ ਗੰਦੇ ਸਟੇਟਸ ਪਾਉਂਦਾ ਰਿਹਾ, ਤੈਨੂੰ ਇੱਦਾਂ ਬਦਨਾਮ ਕਰੂੰਗਾ, ਤੈਨੂੰ ਇੱਦਾਂ ਬਦਨਾਮ ਕਰੂੰਗਾ, ਮੈਨੂੰ ਕਹਿ ਰਿਹਾ ਸੀ।
ਹੂੰ।
ਪਰ ਫਿਰ ਵੀ ਮੈਂ ਉਹਨੂੰ ਮੌਕਾ ਦਿੰਦੀ ਰਹੀ ਅੱਜ ਤੱਕ। ਮੈਂ ਕਿਹਾ ਅੱਜ ਇਹ ਅੱਜ ਸੁਧਰੂਗਾ, ਅੱਜ ਸੁਧਰੂਗਾ, ਚਲੋ ਅੱਜ ਲੈਣ ਆਊਗਾ, ਅੱਜ ਲੈਣ, ਪਰ ਉਹ ਨਹੀਂ ਆਇਆ ਹੈਗਾ। ਅਤੇ ਅੱਜ ਹੁਣ ਹਾਰ ਕੇ ਮੈਨੂੰ ਇਹ ਕਦਮ ਉਠਾਉਣਾ ਪਿਆ। ਦੇਖੋ, ਤੇ ਸੀ ਪੀ ਦੇ ਆਫਿਸ ਦੇ ਵਿੱਚ ਮੈਂ ਤਿੰਨ ਚੌਥੀ ਵਾਰ ਪਹੁੰਚ ਗਈ ਹਾਂ।
ਹੂੰ।
ਚੌਥੀ ਵਾਰ ਪਹੁੰਚ ਕੇ ਅੱਜ ਮੈਂ ਮੈਂ ਹਾਰ ਕੇ ਮੈਨੂੰ ਮੀਡੀਆ ਸਾਹਮਣੇ ਆਉਣਾ ਪਿਆ, ਨਹੀਂ ਤਾਂ ਮੈਂ ਆਉਣਾ ਨਹੀਂ ਚਾਹੁੰਦੀ ਸੀਗੀ।
ਹੂੰ।
ਇਹ ਮੈਨੂੰ ਮਜਬੂਰ ਕੀਤਾ ਗਿਆ, ਮੇਰੀ ਕਿਤੇ ਸੁਣਵਾਈ ਨਹੀਂ ਹੋ ਰਹੀ ਹੈਗੀ। ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੀ ਹਾਂ ਕਿ ਮੇਰਾ ਫੋਨ ਉਹਨਾਂ ਕੋਲ ਆ, ਸਿਮ ਵੀ ਉਹਨਾਂ ਦੇ ਕੋਲ ਚੱਲਦੀ ਹੈ।
ਹੂੰ।
ਜੇ ਕੱਲ੍ਹ ਨੂੰ ਕੁਛ ਵੀ ਹੁੰਦਾ ਵਾ, ਉਹਨਾਂ ਦੇ ਜ਼ਿੰਮੇਦਾਰ ਉਹੀ ਹੋਣਗੇ।
ਹੂੰ। ਕਿਉਂ ਉਹ ਜ਼ਿੰਮੇਦਾਰ ਕਿਉਂ ਹੋਣਗੇ, ਮਤਲਬ ਦੱਸ ਸਕਦੇ ਹੋ ਥੋੜ੍ਹਾ?
ਹਾਂਜੀ। ਹਾਂਜੀ, ਕਿਉਂਕਿ ਸਿਮ ਉਹਦੇ ਕੋਲ ਚੱਲਦੀ ਆ। ਪੁਲਿਸ ਵਾਲੇ ਕਹਿੰਦੇ ਕਿ ਜੇ ਉਹ ਕੋਈ ਵੀ ਕ੍ਰਾਈਮ ਕਰੂਗਾ ਤਾਂ ਮੇਰੇ ਬਰ ਪਾਪਾ 'ਤੇ ਇਲਜ਼ਾਮ ਆ ਸਕਦਾ ਵਾ।
ਅੱਛਾ।
ਹਾਂਜੀ।
ਤੇ ਹੁਣ ਸੋ ਅ, ਤਸਵੀਰ ਅ, ਦੇਖ ਸਕਦੇ ਹੋ ਕਿ ਮਾਨਯੋਗ ਸੀਪੀ ਸਾਹਿਬ ਕੋ ਵੀ ਜਿਹੜੀ ਹੈ ਦਰਖਾਸਤ ਜਿਹੜੀ ਦਿੱਤੀ ਗਈ ਹੈ। ਨਿਰਭੈ ਸਿੰਘ ਜੀ ਬੋਲ ਰਹੇ ਹੋ?
ਹਾਂਜੀ ਹਾਂਜੀ, ਬਿਲਕੁਲ ਬੋਲ ਰਿਹਾ ਸਰ।
ਜਰਨਲਿਸਟ ਗੱਲ ਕਰ ਰਹੇ ਹਾਂ।
ਜੀ, ਹੁਕਮ ਕਰੋ ਸਰ।
ਤੁਹਾਡੇ ਅ, ਪਤਨੀ ਨੇ ਨਾ ਤੁਹਾਡੇ 'ਤੇ ਆਰੋਪ ਲਾਏ ਨੇ ਕਿ ਇੱਦਾਂ ਇੱਦਾਂ ਇਹਨੇ ਦੂਜਾ ਵਿਆਹ ਕਰਾਇਆ ਗੁਰਦਾਸਪੁਰ ਜਾ ਕੇ।
ਹਾਂਜੀ ਹਾਂਜੀ ਸਰ।
ਤੇ ਥੋੜ੍ਹੀ ਤੁਸੀਂ ਅ, ਤੁਸੀਂ ਸਾਨੂੰ ਥੋੜ੍ਹਾ ਮਾਮਲਾ ਦੱਸ ਸਕਦੇ ਹੋ ਕੀ ਮਾਮਲਾ ਕੀ ਹੈ?
ਸਰ, ਮਾਮਲਾ ਕੋਈ ਨਹੀਂ ਗਾ ਜੀ।
ਹਾਂਜੀ।
ਐਕਚੁਅਲੀ ਕੀ ਸੀਗਾ ਜੀ, ਜੋ ਵੀ ਸੀਗਾ ਨਾ ਪਿਛਲੇ ਟਾਈਮ ਦੇ ਵਿੱਚ, ਜਿਹੜਾ ਇਹਨਾਂ ਦਾ ਅਫੇਅਰ ਚੱਲ ਰਿਹਾ ਸੀ, ਜਿੱਥੇ ਉਹ ਪਹਿਲਾਂ ਕੰਮ ਕਰਦੀ ਸੀ, ਠੀਕ ਹੈ ਜੀ, ਉੱਥੇ ਕਹਿਣ ਦਾ ਮਤਲਬ ਇਹ ਚੀਜ਼ ਚੱਲਦੀ ਪਈ ਸੀ, ਉਹਨਾਂ ਦੀ ਕਿਸੇ ਠੇਕੇਦਾਰ ਨਾਲ ਹੀ ਗੱਲਬਾਤ ਸੀਗੀ।
ਹਾਂਜੀ। ਹਾਂਜੀ। ਹਾਂਜੀ।
ਐਵੀਡੈਂਸ ਜਿਹੜੇ ਨੇ ਸਾਡੇ ਕੋਲ ਹੈਗੇ ਨੇ, ਠੀਕ ਹੈ, ਜਿਨ੍ਹਾਂ ਦੇ ਬਿਹਾਫ ਦੇ ਉੱਤੇ ਅਸੀਂ ਕੋਰਟ ਦੇ ਵਿੱਚ ਕੇਸ ਫਾਈਲ ਕੀਤਾ ਹੈ ਜੀ।
ਹਾਂਜੀ। ਹਾਂਜੀ। ਹਾਂਜੀ।
ਜੇ ਇਹ ਸੱਚੇ ਹੁੰਦੇ ਤੇ ਕੋਰਟ ਦੇ ਵਿੱਚ ਜਾਂਦੇ, ਠੀਕ ਆ, ਜੇ ਇਹਨਾਂ ਨੂੰ ਲੱਗਦਾ ਕਿ ਮੈਂ ਵਿਆਹ ਕਰਾਇਆ ਤੇ ਐਵੀਡੈਂਸ ਲਿਆ ਕੇ ਸਿੱਧੇ ਜਾਂਦੇ, ਠੀਕ ਆ।
ਹੂੰ। ਹੂੰ।
ਜਿਹੜੀ ਫੋਟੋ ਇਹਨਾਂ ਨੇ ਸ਼ਗਨ ਦੀ ਦਿਖਾਈ ਹੈ, ਉਸ ਸ਼ਗਨ ਉਸ ਤੋਂ ਪਹਿਲਾਂ ਮੇਰੇ ਦੋ ਸ਼ਗਨ ਹੋਰ ਪਏ ਹੋਏ ਨੇ।
ਹੂੰ। ਹੂੰ। ਹੂੰ।
ਇਸ ਸ਼ਗਨ ਨੂੰ ਛੱਡ ਕੇ ਵਿਆਹ, ਜਦੋਂ ਇਹਦੇ ਨਾਲ ਮੇਰਾ ਵਿਆਹ ਹੋਇਆ ਦੋ ਹਜ਼ਾਰ ਉੱਨੀ ਦੇ ਵਿੱਚ, ਉਸ ਤੋਂ ਪਹਿਲਾਂ ਵੀ ਮੇਰੇ ਦੋ ਸ਼ਗਨ ਪਏ ਹੋਏ ਨੇ।
ਹੂੰ। ਹੂੰ।
ਇਸ ਤੋਂ ਇਲਾਵਾ ਦੂਸਰੀ ਸਭ ਤੋਂ ਵੱਡੀ ਗੱਲ ਸਰ ਇਹ ਹੈ ਕਿ ਜੀ ਇਹਨਾਂ ਨੇ ਪਹਿਲਾਂ ਸਾਡੇ ਸੁਭਾਸ਼ ਨਗਰ ਚੌਂਕੀ ਆ ਕੇ, ਠੀਕ ਹੈ, ਕੰਪਲੇਂਟ ਫਾਈਲ ਕਰਾਈ ਸੀਗੀ, ਠੀਕ ਹੈ ਜੀ।
ਹੂੰ। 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 ਹੂੰ।
ਇਹਨਾਂ ਨੇ ਫਾਈਲ ਕਰਾਇਆ, ਉਹਨਾਂ ਨੇ ਪੂਰਾ ਦਿਨ ਮੈਨੂੰ ਬਿਠਾਇਆ। ਦੂਸਰੇ ਦਿਨ ਉਹਨਾਂ ਨੇ ਟਾਈਮ ਦਿੱਤਾ ਵੀ ਤੁਸੀਂ ਦੂਸਰੇ ਦਿਨ ਆ ਜਿਓ, ਠੀਕ ਹੈ ਜੀ।
ਹੂੰ।
ਦੂਸਰੇ ਦਿਨ ਅਸੀਂ ਫੇਰ ਗਏ ਆ, ਮੈਂ ਗਈ ਆ ਗਿਆ, ਮੇਰੀ ਮਾਤਾ ਗਈ ਆ, ਠੀਕ ਆ, ਮੇਰਾ ਇੱਕ ਫਰੈਂਡ ਸੀ ਮਾਈ, ਉਹ ਗਿਆ ਸੀ, ਠੀਕ ਹੈ, ਸਾਰੇ ਅਸੀਂ ਗਏ ਆ।
ਹੂੰ। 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 ਹੂੰ।
ਬਟ ਸਾਡੇ ਉੱਤੇ ਸਾਈਨ ਹੋ ਗਏ ਨੇ।
ਓਕੇ।
ਬਟ ਇਹਨਾਂ ਨੂੰ ਉਹਨਾਂ ਨੇ ਫੋਨ ਕੀਤਾ, ਰਵਿੰਦਰ ਜੀ ਨੇ, ਰਵਿੰਦਰ ਭੱਲਾ ਜੀ ਨੇ, ਠੀਕ ਆ, ਤੇ ਉਹਨਾਂ ਨੇ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਕਿਸੇ ਨੇ ਵੀ ਫੋਨ ਨਹੀਂ ਅਟੈਂਡ ਕੀਤਾ।
ਹੂੰ। ਹੂੰ। ਓਕੇ।
Then after ਦਸ ਤੋਂ ਪੰਦਰਾਂ ਦਿਨ ਈਜ਼ੀਲੀ ਨਿਕਲਣ ਤੋਂ ਬਾਅਦ ਇਹਨਾਂ ਨੇ ਵੂਮਨ ਸੈੱਲ ਦੇ ਵਿੱਚ ਕੇਸ ਲਾਤਾ ਜੀ।
ਹੂੰ।
ਰਿਪੋਰਟ ਫਾਈਲ ਕੀਤੀ, ਅਸੀਂ ਉੱਥੇ ਵੀ ਜਾਂਦੇ ਰਹੇ ਹਾਂ।
ਹੂੰ।
ਠੀਕ ਹੈ ਜੀ। ਹੁਣ ਇਹਨਾਂ ਦਾ ਇਹ ਐਲੀਗੇਸ਼ਨ ਹੈ ਜੀ ਵੀ ਉੱਥੇ ਵੀ ਸਾਡਾ ਕੁਝ ਨਹੀਂ ਹੋਇਆ।
ਹੂੰ।
ਇੱਕ ਫੋਟੋ ਨੂੰ ਲੈ ਕੇ ਅਗਰ ਮੰਨ ਲਓ ਹੁਣ ਮੇਰੀ ਫੋਟੋ ਜਿਹੜੀਆਂ ਅਗਰ ਅਗਰ ਇਹਨਾਂ ਨੇ ਇੱਕ ਦਿਖਾਈ ਹੈ ਜਿਹੜੀ ਮੇਰੀ ਪਹਿਲੀ, ਉਸ ਤੋਂ ਪਹਿਲੀਆਂ ਮੈਂ ਦੋ ਦਿਖਾ ਦਿੰਦਾ।
ਹੂੰ।
ਠੀਕ ਹੈ, ਜਿਹੜੇ ਮੇਰੇ ਪਹਿਲੇ ਦੋ ਸ਼ਗਨ ਪਏ ਮੈਂ ਉਹ ਦਿਖਾ ਦਿੰਦਾ।
ਹੂੰ।
ਤੇ ਫਿਰ ਕਹਿਣ ਦਾ ਮਤਲਬ ਮੈਂ ਤਾਂ ਕੋਰਟ ਦੇ ਵਿੱਚ ਸਾਰਾ ਕੁਝ ਸਬਮਿਟ ਕਰਨਾ ਸੀ।
ਹੂੰ।
ਇਸ ਕਰਕੇ ਹੀ ਅਸੀਂ ਕਿਸੇ ਨੂੰ ਵੀ ਆਪਣਾ ਫੀਡਬੈਕ ਨਹੀਂ ਦੇ ਰਹੇ।
ਤੇ ਤੁਸੀਂ ਦੂਜਾ ਵਿਆਹ ਕਦੋਂ ਕਰਾਇਆ ਸੀਗਾ?
ਠੀਕ ਹੈ ਜੀ। ਸਰ, ਵਿਆਹ ਹੋਇਆ ਹੀ ਨਹੀਂਗਾ, ਮੈਂ ਤੁਹਾਨੂੰ ਦੱਸ ਤਾਂ ਰਿਹਾ।
ਪਰ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸੋਲਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਕਰਾਇਆ ਗਿਆ।
ਸਰ, ਇਹ ਤਾਂ ਮੇਰੀ ਗੱਲ ਸੁਣੋ, ਇਹ ਤਾਂ ਏਸੀ ਚੀਜ਼ ਦਾ ਏਸੀ ਚੀਜ਼ ਦਾ ਮੁੱਦਾ ਖਤਮ ਕਰਨ ਵਾਸਤੇ ਤਾਂ ਮੈਂ ਕੋਰਟ 'ਚ ਕੇਸ ਫਾਈਲ ਕੀਤਾ।
ਕਹਿੰਦੇ ਕੁੱਟਮਾਰ ਵੀ ਕੀਤੀ ਤੁਸੀਂ ਇਹਨਾਂ ਘਰੇ ਆ ਕੇ।
ਸਰ, ਇਹ ਇਹ ਤਾਂ ਮੰਨ ਲਓ ਜੀ ਕੁੱਟਮਾਰ ਹੋਈ ਹੁੰਦੀ ਤੇ ਚੌਂਕੀ ਜਿੱਥੇ ਸਾਡੇ ਸੁਭਾਸ਼ ਨਗਰ ਚੌਂਕੀ ਦੇ ਵਿੱਚ ਕੇਸ ਕੀਤਾ ਸੀਗਾ, ਇਹ ਉੱਥੇ ਵੀ
ਤੁਸੀਂ ਇਹਨਾਂ ਦਾ ਫੋਨ ਵੀ ਕਹਿੰਦੇ ਤੁਸੀਂ ਇਹਨਾਂ ਦਾ ਫੋਨ ਵੀ ਜ਼ਬਤ ਕਰ ਲਿਆ ਸੀਗਾ, ਕੁੰਡੀ ਕੁੰਡੀ ਵਗੈਰਾ ਲਾ ਕੇ ਬਾਹਰ।
ਜ਼ਬਤ ਸਰ ਜ਼ਬਤ ਨਹੀਂ ਕੀਤਾ, ਇਹਨਾਂ ਦਾ ਭਾਈ ਆ ਕੇ ਇਹਨਾਂ ਨੂੰ ਜ਼ਬਰਦਸਤੀ ਗੇਟ ਤੇ ਉਤਾਰ ਕੇ ਚਲਾ ਗਿਆ ਸੀ।
ਹੂੰ।
ਠੀਕ ਹੈ, ਸਾਡੇ ਏਰੀਆ ਕਾਉਂਸਲਰ ਸੀਗੇ ਜੀ ਹਰਜਿੰਦਰਪਾਲ ਲਾਡੀ ਜੀ।
ਹੂੰ ਹੂੰ।
ਅਸੀਂ ਉਹਨਾਂ ਦੇ ਬਹਿ ਕੇ, ਇਹਨਾਂ ਦੇ ਮੰਮੀ ਪਾਪਾ, ਮੇਰਾ ਫਰੈਂਡ ਹੈ, ਉਹਨਾਂ ਸਾਰਿਆਂ ਨੇ ਬਿਠਾ ਕੇ ਹੀ ਉੱਥੇ ਸੁਲ੍ਹਾ ਕੀਤੀ ਸੀ ਕਿ ਤੁਸੀਂ ਆਪਣੇ ਚਾਰ ਬੰਦੇ ਪੰਚਾਇਤ ਦੇ ਲੈ ਕੇ ਆਓ, ਚਾਰ ਬੰਦੇ ਅਸੀਂ ਇਕੱਠੇ ਕਰਦੇ ਹਾਂ, ਜਿਹੜੀ ਗੱਲਬਾਤ ਆ।
ਜੀ।
ਦੇਖੋ, ਰਹਿਣ ਰਹਾਣ ਵਾਲੀ ਗੱਲ ਤਾਂ ਕੋਈ ਐਦਾਂ ਦੀ ਹੈ ਨਹੀਂ ਸਰ, ਹਨਾ।
ਹੂੰ ਹੂੰ।
ਜੇ ਚਾਰ ਬੰਦੇ ਬਜ਼ੁਰਗ ਆ ਕੇ ਗੱਲ ਕਰਨਗੇ ਸਾਡੇ ਨਾਲ, ਅਸੀਂ ਕਰਾਂਗੇ ਤੇ ਅਸੀਂ ਵੀ ਉਹੀ ਕੰਮ ਕਰਨਾ।
ਜੀ ਜੀ।
ਠੀਕ ਹੈ, ਹੋ ਸਕਦਾ ਸੀ ਸਾਡੇ ਉੱਤੇ ਸੁਲ੍ਹਾ ਹੋ ਜਾਂਦੀ ਸਰ, ਜਿੱਦਣ ਅਸੀਂ ਉੱਥੇ ਬੈਠੇ ਆ ਇਹਨਾਂ ਨੇ ਜਾ ਕੇ ਫੇਰ ਵੂਮਨ ਸੈੱਲ ਕੇਸ ਕਰਤਾ। ਤੇ ਹੁਣ ਦੱਸੋ ਜੀ, ਜੇ ਮੈਂ ਥਾਣੇ ਕਚਹਿਰੀਆਂ ਹੀ ਘੁੰਮਣਾ, ਠੀਕ ਹੈ ਨਾ, ਫਿਰ ਮੈਂ ਕਿਸ ਬੇਸ ਦੇ ਉੱਤੇ ਇਹਨਾਂ ਨੂੰ ਕਹਿਣਾ ਮਤਲਬ ਆਪਣੇ ਘਰੇ ਲਿਆਂਦਾ।
ਹੂੰ। ਹੂੰ। ਠੀਕ ਹੈ ਸਰ, ਠੀਕ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਪੱਖ ਰੱਖਿਆ ਸਾਡੇ ਨਾਲ।
ਜੀ, ਬਹੁਤ ਬਹੁਤ ਸ਼ੁਕਰੀਆ ਸਰ।
ਇਹ ਕਾਰਵਾਈ ਕਿੱਥੇ ਤੱਕ ਹੁੰਦੀ ਹੈ, ਆਉਣ ਵਾਲਾ ਸਮਾਂ ਦੱਸੇਗਾ। ਜੁੜੇ ਰਹੋ Ludhiana Live ਦੇ ਨਾਲ। ਯੂਐਮ ਬਿਊਰੋ ਰਿਪੋਰਟ, ਸੇਵਾ ਸਿੰਘ ਜੀ ਨਾਲ।